ਕੱਲ ਸ਼ਾਮ ਦੇ ਸਮੇਂ ਏਐਸਏ ਬਲਦੇਵ ਸਿੰਘ ਨਾਲ ਮੇਰੀ ਪੁਲਿਸ ਪਾਰਟੀ ਨੇ ਪੁਨਿਆਰ 슈ਗਰ ਮਿਲ ਜਿਹੜਾ ਹਾਈ ਹਾਈ ਟੈਕ ਨਾਕਾ ਜ਼ਾਡਾ ਉੱਥੇ ਨਾਕਾ ਲਾਇਆ ਸੀ ਤੇ 20 ਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ ਪੀਪੀ06 ਬੀਐਫ002y ਆਈ ਆ ਇਹਨੂੰ ਚੈੱਕ ਕੀਤਾ ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ ਜਿਹਦਾ ਨਾਮ ਬਿਕਰਮਜੀਤ ਬਿਕਰਮਪਾਲ ਸਿੰਘ ਪੁੱਤਰ ਮਲਕੀਤ ਸਿੰਘ ਪਿੰਡ ਸਠਿਆਲੀ ਉਹਦਾ ਮਾਲਮ ਹੋਇਆ ਜਿਹਦੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ 32 ਬੋਰ ਦਾ ਪਿਸਟਲ ਸਮੇਤ ਚਾਰ ਰਾਊਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਹੋਰ ਵੀ ਕਲਾਸੇ ਹੋਣ ਦੀ ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਤੇ ਹੋਰ ਵਿਅਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ ਆਪਾਂ ਅ ਤਫਤੀਸ਼ ਕਰਕੇ ਤੇ ਹੋਰ ਵੀ ਜਿਹੜੇ ਇਹਦੇ ਖੁਲਾਸੇ ਹੋਣ ਦੀ ਆਸ ਹੈ। ਪਰ ਇਹਦੇ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ? ਹਾਂ ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕਦਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕਦਮੇ ਜਿਹੜੇ ਇਹਨਾਂ ਵਿੱਚ ਅਨਵਾਲੋ ਹੈਗਾ। ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫਤੀਸ਼ ਕਰ ਰਹੇ ਹਾਂ। ਮੈਨੂੰ ਕਿੱਥੋਂ ਲਿਆ ਤੁਸੀਂ ਕਿਸੇ ਲੈ ਕੇ ਵਿੱਚ? ਇਹ ਬੱਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿਥੋਂ ਕਿਹਦੇ ਕੋਲ ਲਿਆ ਆ ਵਾ ਕਿਹੜੀ ਫੈਕਟਰੀ ਤੋਂ ਲਿਆ ਆ ਜਾਂ ਇਹਦੇ ਕਿਹਦੇ-ਕਿਹਦੇ ਨਾਲ ਗਾਂ ਹੋ ਰਹੇ ਦੇ ਕੰਟੈਕਟ ਹੈਗੇ ਹੁਣ ਸਰਕੇ ਕੀ ਮਾਮਲਾ ਦੱਸੀਦਾ ਹੈ ਇਹਦੇ ਖਿਲਾਫ ਜਿਹੜਾ ਫਿਲਹਾਲ 25 ਜੀਆ 98 ਆਰਮ ਜੈਕਟ ਤਹਿਤ ਜਿਹੜਾ ਮੁਕੱਦਮਾ ਦਰਜ ਹੈ ਤੇ ਗਾਂ ਹੋਰ-ਔਰ ਜੋ-ਜੋ ਖਲਾਸੀ ਹੋਣਗੇ ਜੇ ਵੀ ਵਾਦਾ ਹੋਊਗਾ ਉਹ ਵੀ ਕੀਤਾ ਜਾਊਗਾ ਕੱਲ ਸ਼ਾਮ ਦੇ ਸਮੇਂ ਏਐਸਏ ਬਲਦੇਵ ਸਿੰਘ ਨਾਲ ਮੇਰੀ ਪੁਲਿਸ ਪਾਰਟੀ ਨੇ ਬਨਿਆੜ 슈ਗਰ ਮਿਲ ਜਿਹੜਾ ਹਾਈ ਹਾਈ ਟੈਕ ਨਾਕਾ ਜ਼ੜਾ ਉੱਥੇ ਨਾਕਾ ਲਾਇਆ ਸੀ ਤੇ 20 ਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ BB06 BF002Y ਆਈ ਆ ਇਹਨੂੰ ਚੈੱਕ ਕੀਤਾ ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ ਜਿਹਦਾ ਨਾਮ ਬਿਕਰਮਜੀਤ ਬਿਕਰਮਪਾਲ ਸਿੰਘ ਪੁੱਤਰ ਮਲਕੇ ਸਿੰਘ ਪਿੰਡ ਸਠਿਆਲੀ ਉਹਦਾ ਮਾਲਮ ਹੋਇਆ ਜਿਹਦੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ 32 ਬੋਰ ਦਾ ਪਿਸਤਲ ਸਮੇਤ ਚਾਰ ਰਾਊਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਤੇ ਹੋਰ ਵਿਆਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ ਆਪਾਂ ਅ ਤਫਤੀਸ਼ ਕਰਕੇ ਤੇ ਹੋਰ ਵੀ ਜਿਹੜੇ ਇਹਦੇ ਖੁਲਾਸੇ ਹੋਣ ਦੀ ਆਸ ਹੈ। ਤੇ ਇਹਦੇ ਤੋਂ ਪਹਿਲਾਂ ਕੋਈ ਮਾਮਲੇ ਦਰਜ ਹਾਂ ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕਦਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕਦਮੇ ਜਿਹੜੇ ਇਹਨਾਂ ਵਿੱਚ ਅਨਵਾਲਵ ਹੈਗਾ ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫਤੀਸ਼ ਕਰ ਰਹੇ ਹਾਂ। ਮੈਨੂੰ ਕਿੱਥੋਂ ਲੱਗਦਾ ਇਹ ਤੇ ਕਿਸੇ ਲੈ ਕੇ ਵਿੱਚ ਇਹ ਬਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿੱਥੋਂ ਕਿਹਦੇ ਕੋਲ ਲਿਆ ਆ ਵਾ ਕਿਹੜੀ ਫੈਕਟਰੀ ਤੋਂ ਲਿਆ ਆ ਜਾਂ ਇਹਦੇ ਕਿਹਦੇ-ਕਿਹਦੇ ਨਾਲ ਗਾਂ ਹੋ ਰਹੇ ਦੇ ਕੰਟੈਕਟ ਹੈਗੇ ਹੁਣ ਸਰਕਾਰੀ ਕੀ ਮਾਮਲਾ ਦੱਸੀ ਤਾਂਗੇ ਇਹਦੇ ਖਿਲਾਫ ਜਿਹੜਾ ਫਿਲਹਾਲ 25 ਜੀਆ 98 ਆਰਮਜੈਕਟ ਤਹਿਤ ਜਿਹੜਾ ਮੁਕਦਮਾ ਦਰਜ ਹੈ ਤੇ ਗਾਂ ਹੋਰ-ਹੋਰ ਜੋ-ਜੋ ਖਲਾਸੀ ਹੋਣਗੇ ਜੇ ਵੀ ਵਾਦਾ ਹੋਊਗਾ ਉਹ ਵੀ